ਭਾਰਤੀ ਜਨਤਾ ਪਾਰਟੀ ਨੈਸ਼ਨਲ ਵਿੰਗ ਦੇ ਆਗੂ ਸੁਖਵਿੰਦਰ ਪਾਲ ਸਿੰਘ ਗਰੇਵਾਲ ਨੂੰ ਪਿੰਡ ਸਿੰਘਾਂ ਦੀ ਸਲੋਦੀ ਵਿੱਚ ਮਾਨ ਸਾਹਿਬ ਦੇ ਨਿਵਾਸ ਸਥਾਨ ਤੇ ਕਿਸਾਨ ਜਥੇਬੰਦੀਆਂ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਭਾਜਪਾ ਵਿੱਚ ਰਹਿੰਦੇ ਹੋਏ ਸਰਦਾਰ ਗਰੇਵਾਲ ਨੇ ਕਿਸਾਨਾਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ। ਸਰਦਾਰ ਗਰੇਵਾਲ ਕਿਸਾਨ ਆਗੂ ਡੱਲੇਵਾਲ ਨੂੰ ਮਿਲ ਕੇ ਆਏ ਹਨ ਅਤੇ ਉਹਨਾਂ ਨੂੰ ਡੱਲੇਵਾਲ ਜੀ ਨੂੰ ਮਰਨ ਵਰਤ ਤੋੜਨ ਦੀ ਅਪੀਲ ਵੀ ਕੀਤੀ। ਇਸ ਤੋਂ ਇਲਾਵਾ ਸਰਦਾਰ ਗਰੇਵਾਲ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਤੁੜਵਾਉਣ ਦੀ ਲਿਖਤੀ ਅਪੀਲ ਕਰਕੇ ਆਏ ਹਨ। ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪਿੰਡ ਸਲੋਦੀ ਦੇ ਵਿੱਚ ਗਰੇਵਾਲ ਸਾਹਿਬ ਵੀ ਆਏ ਹੋਏ ਨੇ ਤੇ ਮਾਨ ਸਾਹਿਬ ਦੇ ਨਿਵਾਸ ਸਥਾਨ ਤੇ ਇਕੱਠ ਹੋਇਆ, ਕਿਆ ਹੈ?
ਅੱਜ ਸਾਡੇ ਕੋਲ ਸੁਖਵਿੰਦਰਪਾਲ ਸਿੰਘ ਜੀ ਗਰੇਵਾਲ, ਭਾਰਤੀ ਜਨਤਾ ਪਾਰਟੀ ਦੇ ਬਹੁਤ ਵੱਡੇ ਨੇਤਾ ਸਾਡੇ ਕੋਲ ਪਹੁੰਚੇ ਨੇ ਤੇ ਅੱਜ ਇਹ ਡੱਲੇਵਾਲ ਸਾਹਿਬ ਨੂੰ ਮਿਲ ਕੇ ਵੀ ਆਏ ਨੇ। ਉਹਨਾਂ ਦੀ ਸਿਹਤ ਬਾਰੇ, ਸਿਹਤਯਾਬ ਬਾਰੇ ਇਹਨਾਂ ਨੇ ਜਾਚਨਾ ਵੀ ਕੀਤੀ ਆ ਤੇ ਇਸ ਤੋਂ ਪਹਿਲਾਂ ਵੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਨੇ ਇਹਨਾਂ ਦੀ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਹਾਅ ਦਾ ਨਾਅਰਾ ਮਾਰਿਆ ਤੇ ਉਹਨਾਂ ਦੀ ਸਿਹਤਯਾਬ ਲਈ ਕਾਮਨਾ ਕੀਤੀ ਆ ਤੇ ਅੱਜ ਇੱਥੇ ਸਲੌਦੀ ਪਿੰਡ ਪਹੁੰਚਣ ਤੇ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਕਿਹੜੀ ਕਿਹੜੀ ਕਿਸਾਨ ਜਥੇਬੰਦੀਆਂ ਅੱਜ ਉਰੇ?
ਇੱਥੇ ਲੱਖੋਵਾਲ ਕਿਸਾਨ ਜਥੇਬੰਦੀ ਤੇ ਹੋਰ ਵੀ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਇਕੱਠ ਰੱਖਿਆ ਗਿਆ ਹੈ?
ਨਵਾਬ ਸ਼ੇਰ ਖਾਨ ਦੇ ਨਾਲ ਕਿਸੇ ਦੀ ਤੁਲਨਾ ਤਾਂ ਨਹੀਂ ਕੀਤੀ ਜਾ ਸਕਦੀ, ਪਰ ਮੈਂ ਇਹ ਕਹਿ ਸਕਦਾ ਕਿ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਗਰੇਵਾਲ ਸਾਹਿਬ ਦੀ ਇੱਕ ਕੋਸ਼ਿਸ਼ ਆ। ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਜਿਹੜਾ ਹੱਕ ਇਹਦਾ ਹਾਅ ਦਾ ਨਾਅਰਾ ਮਾਰਿਆ, ਉਹ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਧਰਮ ਦੇ ਆਧਾਰ ਤੇ ਪ੍ਰਧਾਨ ਮੰਤਰੀ ਜੀ ਨੂੰ ਤੇ ਹੋਰ ਸਾਰੀ ਭਾਜਪਾ ਦੇ ਲੀਡਰਾਂ ਨੂੰ ਬੇਨਤੀ ਕੀਤੀ ਆ ਕਿ ਵੀ ਇਸ ਦਾ ਕੋਈ ਨਾ ਕੋਈ ਹੱਲ ਕੱਢ ਕੇ ਜਿਹੜਾ ਇਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾਵੇ। ਮੇਰਾ ਖਿਆਲ ਆ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਯਥਾਯੋਗ ਯਾਦ ਰੱਖਣੀ ਚਾਹੀਦੀ ਆ। ਜੋ ਇਹਨਾਂ ਨੇ ਕੀਤਾ ਤੇ ਜੋ ਇਹ ਕਰ ਰਹੇ ਨੇ, ਇਹ ਚੰਗਾ ਕਰ ਰਹੇ ਨੇ। ਨਾ ਤਾਂ ਇਸ 'ਚ ਕੋਈ ਰਾਜਨੀਤੀ ਆ, ਨਾ ਇਹਨਾਂ ਦੀ ਕੋਈ ਹੋਰ ਦਿਲਚਸਪੀ ਆ। ਮਨੁੱਖਤਾ ਦੇ ਆਧਾਰ ਤੇ ਇਹਨਾਂ ਨੇ ਆਪਣੀ ਪਾਰਟੀ 'ਚ ਰਹਿੰਦੇ ਹੋਏ ਉਹਨਾਂ ਦਾ ਆਪਣਾ ਵਿਰੋਧ ਦਰਜ ਕਰਾਇਆ। ਮੈਂ ਇਹਨਾਂ ਦਾ ਆਪਣੇ ਵੱਲੋਂ, ਆਪਣੇ ਨਗਰ ਵੱਲੋਂ ਅਤੇ ਹੋਰ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਸਾਡੇ ਕੋਲ ਹਰਿਆਣੇ ਤੋਂ ਵੀ ਕਿਸਾਨ ਆਏ ਨੇ, ਸਾਡੇ ਮਿੱਤਰ ਆਏ ਨੇ ਇਹਨਾਂ ਨੂੰ ਸਨਮਾਨਿਤ ਕਰਨ ਲਈ, ਸਰਪੰਚ ਜੀਤ ਸਿੰਘ ਜੀ, ਵੱਡੇ ਲੀਡਰ ਨੇ ਉੱਥੇ ਦੇ ਤੇ ਚੇਅਰਮੈਨ ਸਾਹਿਬ, ਚੇਅਰਮੈਨ ਰਹੇ ਨੇ ਬਲਾਕ ਸੰਮਤੀ ਦੇ ਕਾਲਕਾ ਦੇ, ਤੇ ਕਾਫੀ ਸਾਰੇ ਹੋਰ ਸਰਪੰਚ ਤੇ ਮੁਅੱਜ਼ਜ਼ ਬੰਦੇ ਆਏ ਨੇ। ਉਹ ਖੇੜਿਆਂ ਵਾਲੀ ਤੋਂ ਵੀ ਚੇਅਰਮੈਨ ਸਾਹਿਬ ਆਏ ਨੇ। ਇਹ ਸਾਡੇ ਪੋਲਾ ਪ੍ਰਧਾਨ ਜੀ, ਡਾਇਰੈਕਟਰ ਸਾਰੇ ਜਿਨ੍ਹਾਂ ਨੇ ਮਿਲ ਕੇ ਇਹਨਾਂ ਦਾ ਸਨਮਾਨ ਕੀਤਾ। ਇਹ ਜਥਾਯੋਗ ਅਸੀਂ ਇਹਨਾਂ ਤੋਂ ਹੋਰ ਆਸ ਕਰਦੇ ਹਾਂ ਕਿ ਇਹ ਹੋਰ ਅੱਗੇ ਦੋਨਾਂ ਧਿਰਾਂ ਨੂੰ ਸਹਿਮਤ ਕਰਕੇ ਇਸ ਮਸਲੇ ਦਾ ਕੋਈ ਹੱਲ ਕੱਢਣਗੇ ਤਾਂ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਵਾਇਆ ਜਾ ਸਕੇ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡਾ ਵਿਸ਼ੇਸ਼ ਸਨਮਾਨ ਕੀਤਾ ਗਿਆ ਪਿੰਡ ਸਲੋਦੀ ਦੇ ਵਿੱਚ ਤੇ ਕਿਸਾਨ ਜਥੇਬੰਦੀਆਂ ਵਾਸਤੇ ਤੁਸੀਂ ਇੱਕ ਲੜਾਈ ਵੀ ਲੜ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਦਿਨਾਂ ਵਿੱਚ 19 ਤਰੀਕ ਨੂੰ ਮੈਂ ਡੱਲੇਵਾਲ ਸਾਹਿਬ ਨੂੰ ਮਿਲਣ ਗਿਆ ਸੀ, ਮਰਨ ਵਰਤ ਤੇ ਨੇ। ਉਹਨਾਂ ਦੀ ਹਾਲਤ ਬੇਹੱਦ ਨਾਜ਼ੁਕ ਹੈਗੀ ਆ ਔਰ ਇਹ ਦੇਖਦੇ ਹੋਏ ਵੀ ਅੱਜ ਜਿਹੜੀ ਜ਼ਰੂਰਤ ਆ ਪਹਿਲਾਂ ਉਹਨਾਂ ਨੂੰ ਬਚਾਉਣ ਦੀ ਹੈ, ਮੈਂ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਣਾਂ ਨੂੰ ਮਿਲਣ ਗਿਆ ਸੀਗਾ। ਉੱਥੇ ਪੱਤਰ ਵੀ ਛੱਡ ਕੇ ਆਇਆ ਹੈਗਾ ਔਰ ਇਹੀ ਬੇਨਤੀ ਕੀਤੀ ਆ ਵੀ ਸਿੱਖਾਂ ਦੇ ਵਿੱਚ, ਗੁਰਸਿੱਖਾਂ ਦੇ ਵਿੱਚ ਮਰਨ ਵਰਤ ਨਹੀਂ ਮੰਨਿਆ ਜਾਂਦਾ ਹੈਗਾ ਔਰ ਇਹ ਮਾੜਾ ਮੰਨਿਆ ਜਾਂਦਾ ਹੈਗਾ। ਸਿੰਘ ਸਾਹਿਬ ਨੇ ਪਿੱਛੇ ਵੀ ਕੁਝ ਲੋਕਾਂ ਨੇ ਜੇਲ੍ਹਾਂ ਦੇ ਵਿੱਚ ਭੁੱਖ ਹੜਤਾਲ ਕੀਤੀ ਸੀ, ਉਹਨਾਂ ਨੇ ਦਖਲਅੰਦਾਜ਼ੀ ਕਰਕੇ ਭੁੱਖ ਹੜਤਾਲ ਤੋਂ ਉਹਨਾਂ ਨੂੰ ਹਟਾਇਆ ਸੀ, ਵਰਜਿਆ ਸੀ। ਔਰ ਇਹ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਕਰੇ ਵੀ ਪੰਜ ਸਿੰਘ ਸਾਹਿਬ ਜਾਂ ਸੰਯੁਕਤ ਅਕਾਲੀ ਜਿਹੜੇ ਹੈਗੇ ਆ, ਸੌਰੀ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਲੋਕ ਨੇ, ਉਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਹੈਗਾ ਛੱਡਣ ਨੂੰ ਕਹਿਣ। ਡੱਲੇਵਾਲ ਸਾਹਿਬ ਆਪਣੀ ਅਗਵਾਈ ਕਰਨ ਮੋਰਚੇ ਦੀ, ਕੋਈ ਪ੍ਰੋਬਲਮ ਨਹੀਂ ਹੈਗੀ, ਲੇਕਿਨ ਉਹਨਾਂ ਦੀ ਸਿਹਤ ਜ਼ਰੂਰੀ ਹੈਗੀ ਆ। ਔਰ ਜੇ ਕੋਈ ਨੁਕਸਾਨ ਹੁੰਦਾ, ਮੈਂ ਕਹਿੰਦਾ ਵੀ ਪੰਜਾਬ ਦਾ ਤਾਂ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਉਹ ਜਿਹੜੀ ਜ਼ਹਿਰ ਆ, ਉਹ ਮੁੜ ਕੇ ਨਹੀਂ ਨਿਕਲਣੀ ਹੈਗੀ। ਇਸ ਕਰਕੇ ਇੱਕ ਪਾਸੇ ਸੁਪਰ ਪਾਵਰ ਆ, Honourable Prime Minister of India Shri Narendra Modi ji super power ਨੇ, ਭਾਰਤ ਇੱਕ ਸੁਪਰ ਪਾਵਰ ਆ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਪਾਵਰ ਆ। ਸੁਪਰੀਮ ਪਾਵਰ ਦੇ ਜਥੇਦਾਰ ਸਾਹਿਬ ਕੋਲ ਬੇਨਤੀ ਕੀਤੀ ਆ ਔਰ ਮੈਂ ਸੁਪਰ ਪਾਵਰ ਨੂੰ ਵੀ ਕਹਿੰਦਾ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਵੀ ਇਹ ਕੋਈ ਭਾਰਤ ਪਾਕਿਸਤਾਨ ਦਾ ਯੁੱਧ ਨਹੀਂ ਹੈ, ਕਮਿਊਨੀਕੇਸ਼ਨ ਗੈਪ ਆ। ਪੰਜਾਬੀ ਹੈ, ਬੱਚੇ ਸਾਡੇ ਬਾਰਡਰਾਂ ਤੇ ਬੈਠੇ ਆ, ਦੇਸ਼ ਭਗਤ ਨੇ, ਔਰ ਜਿਹੜੇ ਕਿਸਾਨ ਨੇ ਇਹ ਕਿਵੇਂ ਦੇਸ਼ ਵਿਰੋਧੀ ਹੋ ਸਕਦੇ ਆ? ਇਹਨਾਂ ਨੂੰ ਆਸ਼ੀਰਵਾਦ ਦੇਣ। ਜਦੋਂ ਪੰਜਾਬ ਰਾਜੀ ਕਰ ਲਿਆ, ਪੰਜਾਬ ਦੇ ਲੋਕ ਰਾਜੀ ਹੋ ਗਏ, ਤਾਂ ਮੈਂ ਕਹਿੰਦਾ ਕੋਈ ਸ਼ਕਤੀ ਨਹੀਂ ਹੈਗੀ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪਰਚਮ ਹੈਗਾ, ਉਹ ਦੇਸ਼ ਵਿੱਚ ਜਿਉਂ ਦਾ ਤਿਉਂ ਹੀ ਲਹਿਰਾਉਂਦਾ ਰਹੂਗਾ। ਇਸ ਕਰਕੇ ਪੰਜਾਬ ਵਾਲਿਆਂ ਨੂੰ ਖੁਸ਼ ਕਰ ਲਓ ਤੇ ਮੈਂ ਕਹਿੰਦਾ ਜਿਹੜੀ ਬਿਮਾਰੀ ਜਿੱਥੋਂ ਸ਼ੁਰੂ ਹੋਈ ਆ, ਉੱਥੇ ਹੀ ਖਤਮ ਹੋਏਗੀ, ਆਸ-ਪਾਸ ਜਾ ਕੇ ਕਿਤੇ ਨਹੀਂ ਇਹ ਕੰਮ ਰੁਕਣਾ ਹੈਗਾ। ਔਰ ਸਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਸਾਰਿਆਂ ਨੂੰ ਫਿਕਰਮੰਦ ਹੈਗੇ ਆ ਔਰ ਕੇਂਦਰ ਸਰਕਾਰ ਵੀ ਫਿਕਰਮੰਦ ਹੋਵੇ। ਔਰ ਪਰ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਜਥੇਦਾਰ ਸਾਹਿਬ ਨੂੰ ਮੈਂ ਜਿਵੇਂ ਸੁਨੇਹਾ ਛੱਡ ਕੇ ਆਇਆ, ਜਿਵੇਂ ਮੀਡੀਆ 'ਚ ਚੱਲਿਆ, ਉਧਰੋਂ ਕੋਈ ਹੂੰ ਨਾ ਹਾਂ ਹੁੰਗਾਰਾ ਨਹੀਂ ਆਇਆ ਹੈਗਾ।
ਉਹ ਇਹ ਤਾਂ ਉਹ ਗੱਲ ਹੈਗੀ ਆ ਵੀ ਮੇਰਾ ਗਰੀਬ ਦਾ ਕੁਝ ਜਾਣਾ ਨਹੀਂ, ਧੱਕੇ ਪੈਣੇ ਤੇਰੇ ਨਾਮ ਨੂੰ। ਜੇ ਉਹ ਨੁਕਸਾਨ ਹੋ ਜਾਂਦਾ ਹੈਗਾ ਤਾਂ ਜਥੇਦਾਰ ਜੀ ਜ਼ਿੰਮੇਵਾਰ ਹੋਣਗੇ। ਮਤਲਬ ਇਹ ਆ ਵੀ ਜਦੋਂ ਆਪਾਂ ਪਹਿਲਾਂ ਮਰਨ ਵਰਤ ਜਿਹੜੇ ਹੈਗੇ ਆ ਲੋਕਾਂ ਦੇ ਖੁਲਵਾਏ ਆ, ਤੇ ਇੱਥੇ ਬਾਰੇ ਅਸੀਂ ਚੁੱਪਚਾਪ ਕਿਉਂ ਬੈਠੇ ਹੈਗੇ ਆ? ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਦਾ, ਸਾਹਿਬ ਨੂੰ ਵੀ ਬੇਨਤੀ ਕਰਦਾ ਔਰ Honourable Prime Minister of India Narendra Modi ji ਨੂੰ ਵੀ ਬੇਨਤੀ ਕਰਦਾ ਵੀ ਇਹ ਜਿਹੜਾ ਮਸਲਾ ਹੈਗਾ ਕਿਸਾਨੀ ਦਾ ਹੱਲ ਹੋਵੇ। ਇਹ ਸਾਡੇ ਘਰਾਂ ਦਾ ਮਸਲਾ, ਸਾਡੇ ਖੇਤਾਂ ਦਾ ਮਸਲਾ, ਅਸੀਂ ਉਹਨਾਂ ਪਿੰਡਾਂ ਚੋਂ ਆਏ ਆ। ਇਹ ਉਨੀ ਦੇਰ ਹੱਲ ਨਹੀਂ ਹੋਣਾ ਜਿੰਨੀ ਦੇਰ ਪੰਜਾਬ ਦੀ ਜਿਹੜੇ ਲੋਕ ਨੇ ਉਹਨਾਂ ਨੂੰ ਨਾਲ ਲੈ ਕੇ ਹੱਲ ਨਹੀਂ ਕਰਦੇ, ਕਿਉਂਕਿ ਦਿੱਲੀ 'ਚ ਜਿਹੜੇ ਲੋਕ ਬੈਠੇ ਆ, ਸਰਦਾਰ ਨੇ, ਸਾਡੇ ਭਾਈ ਨੇ, ਉਹ ਸਾਡੇ ਤੋਂ ਵਧੀਆ ਪੱਗਾਂ ਵੀ ਬੰਨ੍ਹ ਸਕਦੇ ਆ ਔਰ ਸਾਡੇ ਤੋਂ ਵਧੀਆ ਉਹ ਟਿਪ ਟੌਪ ਹੋ ਕੇ ਜਾ ਵੀ ਵੜਦੇ ਆ, ਉਹਨਾਂ ਨੂੰ ਪੰਜਾਬ ਦਾ ਕੋਈ ਪਤਾ ਨਹੀਂ। ਪੰਜਾਬ ਦਾ ਫੈਸਲਾ ਪੰਜਾਬ ਦੇ ਲੋਕਾਂ ਨਾਲ ਲੈਣ, ਦਿੱਲੀ ਦਾ ਫੈਸਲਾ ਦਿੱਲੀ ਵਾਲਿਆਂ ਨਾਲ ਮਿਲ ਕੇ ਲੈਣ, ਇਹ ਤਾਂ ਹੀ ਇਹ ਗੱਡੀ ਚੱਲਣੀ ਹੈਗੀ ਆ। ਨਹੀਂ, ਦਿੱਲੀ ਦੇ ਜਿਹੜੇ ਸਰਦਾਰ ਨੇ ਉਹ ਪੰਜਾਬ ਦਾ ਮਸਲਾ ਨਹੀਂ ਹੱਲ ਕਰਾ ਸਕਦੇ ਪ੍ਰਧਾਨ ਮੰਤਰੀ।
ਗਰੇਵਾਲ ਸਾਹਿਬ, ਜਿਵੇਂ ਤੁਸੀਂ ਉੱਚੇ ਕੱਦ ਦੇ ਲੀਡਰ ਹੋ, ਭਾਜਪਾ ਤੁਹਾਡਾ ਇੱਕ ਉੱਚਾ ਕੱਦ ਹੈ, ਕੀ ਪ੍ਰਾਈਮ ਮਿਨਿਸਟਰ ਨੂੰ ਮਿਲਣ ਦਾ ਵੀ ਟਾਈਮ ਤੁਸੀਂ ਲੈ ਰਹੇ ਹੋ ਵੀ ਉਹਨਾਂ ਨਾਲ ਬਹਿ ਕੇ ਗੱਲ ਕਰਨ ਦਾ ਕੋਈ?
ਦੇਖੋ, ਮੇਰੇ ਵੱਲੋਂ ਕੋਸ਼ਿਸ਼ ਆ, ਬਾਕੀ ਇਹ ਤਾਂ ਹੁਣ ਪ੍ਰਾਈਮ ਮਿਨਿਸਟਰ ਨੇ, ਆਨਰੇਬਲ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਨੇ, Honourable Prime Minister India Shri Narendra Modi ji ਨੇ, ਇਹ ਤਾਂ ਉਹਨਾਂ ਨੇ ਦੇਣਾ ਹੈਗਾ ਸਮਾਂ, ਸਮਾਂ ਤਾਂ ਉਹਨਾਂ ਨੇ ਦੇਣਾ ਹੈਗਾ। ਲੇਕਿਨ ਅਸੀਂ ਆਪਣੇ ਕਿਸਾਨਾਂ ਲਈ, ਅਸੀਂ ਆਪਣੇ ਖੇਤਾਂ ਲਈ, ਅਸੀਂ ਆਪਣੇ ਪੰਜਾਬ ਲਈ, ਅਸੀਂ ਆਪਣੇ ਪੰਜਾਬੀਆਂ ਲਈ, ਸਾਡੀਆਂ ਸੇਵਾਵਾਂ 24 ਘੰਟੇ ਹੈਗੀਆਂ ਨੇ। ਹੁਣ ਬੁਲਾ ਲੈਣ, ਅਸੀਂ ਹੁਣ ਤੁਰਨ ਨੂੰ ਤਿਆਰ ਹਾਂ। ਲੇਕਿਨ ਇਹ ਪਿਆਰ ਦੇ ਭੁੱਖੇ ਨੇ, ਇਹ ਜਿਹੜੇ ਲੋਕ ਨੇ ਸਾਡੇ, ਇਹ ਪਿਆਰ ਦੇ ਭੁੱਖੇ ਨੇ, ਇਹ ਸਤਿਕਾਰ ਦੇ ਭੁੱਖੇ ਨੇ ਔਰ ਇਹ ਧੱਕੇ ਨਾਲ ਨਹੀਂ ਇਹ ਮੰਨਣ ਵਾਲੇ, ਪਿਆਰ ਨਾਲ ਚਾਹੇ ਇਹਨਾਂ ਨੂੰ ਸਮੁੰਦਰ 'ਚ ਧੱਕਾ ਦੇ ਦਿਓ।
ਗਰੇਵਾਲ ਸਾਹਿਬ, ਜਿਵੇਂ ਤੁਸੀਂ ਅੱਜ ਸਪੋਰਟ ਕਰ ਰਹੇ ਹੋ ਕਿਸਾਨਾਂ ਦੀ, ਜੇਕਰ ਕਿਸਾਨਾਂ ਦੀਆਂ ਮੰਗਾਂ ਹਜੇ ਵੀ ਨਹੀਂ ਮੰਨੀਆਂ ਜਾਂਦੀਆਂ, ਫਰਦਰ ਤੁਹਾਡਾ ਫੇਰ ਅੱਗੇ ਕੀ ਸਟੈਂਡ ਹੋਊਗਾ?
ਦੇਖੋ, ਗੱਲ ਇਹ ਆ, ਫੇਰ ਨਾ ਫੇਰ ਸਹੀ, ਗੱਲ ਅੱਜ ਦੀ ਆ। ਅੱਜ ਦੀ ਗੱਲ ਇਹ ਆ ਵੀ ਸਾਡੇ ਕੋਈ ਪਰਿੰਦਾ ਵੀ ਜ਼ਖਮੀ ਹੋ ਕੇ ਘਰ 'ਚ ਆ ਕੇ ਗਿਰ ਜਾਂਦਾ, ਅਸੀਂ 10-10 ਦਿਨ ਉਹਦੀ ਮਲਮ ਪੱਟੀ ਕਰਦੇ ਹਾਂ। ਇੱਕ ਇਨਸਾਨ ਤਿਲ ਤਿਲ ਹੋ ਕੇ ਉਹ ਸਾਤੋਂ ਜਾ ਰਿਹਾ ਹੈਗਾ, ਸਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਆ।
ਗਰੇਵਾਲ ਸਾਹਿਬ, ਇਹ ਨਹੀਂ ਮੰਨਦੇ ਇਹਦੇ ਵਿੱਚ ਕਿਸਾਨਾਂ ਦਾ ਵੀ ਕਸੂਰ ਆ, ਜਿਹੜੇ ਨਾਲ ਦੇ ਉਹਨਾਂ ਜਥੇਬੰਦੀਆਂ ਦੇ ਲੋਕ ਬੈਠੇ ਨੇ? ਇੱਕ ਪਾਸੇ ਇੱਕ ਬੰਦਾ ਮਤਲਬ ਤੜਫ ਰਿਹਾ, ਮਰ ਰਿਹਾ ਹੈ, ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀਆਂ।
ਦੇਖੋ, ਜਿਹੜੀਆਂ ਨਿਊਜ਼ ਆ ਰਹੀਆਂ ਨੇ, ਉਹ ਹੁਣ ਇਕੱਠੇ ਹੋ ਰਹੇ ਆ, ਪਰ ਮੈਂ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ, ਮੈਂ ਆਪਣੇ ਗੁਰੂ ਦੀ ਜ਼ਿੰਮੇਵਾਰੀ ਲੈ ਸਕਦਾ। ਉਸ ਅਕਾਲ ਤਖਤ ਸਾਹਿਬ ਜਿੱਥੇ ਅਰਦਾਸ ਬੇਨਤੀ ਜੋਦੜੀ ਕਰਕੇ ਆਇਆ ਮੈਂ, ਉੱਥੇ ਦੀ ਮੈਨੂੰ ਨਿਹਚਾ ਹੈਗਾ ਵੀ ਉਹ ਕਦੇ ਵੀ ਮੈਨੂੰ ਥੱਲੇ ਉਹਦਾ ਮੇਰਾ ਸਿਰ ਨਹੀਂ ਹੋਣ ਦੇਗਾ। ਦੇ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਨਾ ਟਰੂੰ ਅਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਫਤਿਹ, ਸਾਰਿਆਂ ਦੀ ਫਤਿਹ ਹੋਊਗੀ।
ਜਿੰਦਾਬਾਦ। ਬੋਲ, ਇੱਕ ਮਿੰਟ ਬੋਲਿਓ ਜੀ ਯਾਰ।
ਸਰ, ਕਿਆ ਨਾਮ ਹੈ ਤੁਹਾਡਾ?
ਜੀਤ ਸਿੰਘ, ਐਕਸ ਸਰਪੰਚ ਹੈ, ਚਾਰ ਪਲਾਨ ਸਰਪੰਚ ਰਿਹਾ, ਬਲਾਕ ਸੰਮਤੀ ਮੈਂਬਰ ਵੀ ਰਿਹਾ।
ਕਿਹੜੀ ਜਗ੍ਹਾ ਤੋਂ?
ਗਾਮ ਜੇਲੂਵਾਲ, ਤਹਿਸੀਲ ਕਾਲਕਾਂ, ਜ਼ਿਲ੍ਹਾ ਪੰਚਕੂਲਾ, ਹਰਿਆਣਾ।
ਤੇ ਤੁਸੀਂ ਅੱਜ ਜਿਹੜਾ ਹੈ ਉਰੇ ਪਿੰਡ ਸਲੋਦੀ ਦੇ ਵਿੱਚ ਉਰੇ ਆਏ ਹੋ ਤੇ ਵਿਸ਼ੇਸ਼ ਸਨਮਾਨ ਕੀਤਾ ਗਰੇਵਾਲ ਸਾਹਿਬ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਚਾਹੁੰਦੇ ਆ ਗਰੇਵਾਲ ਜੀ ਕੀ और इनके सुभाव की और इज्जत, अपना डॉक्टर साहब है भुੱਲ भी बहुत ज़्यादा हमें इनके इज्जत और इनके सुभाव की इज्जत ਜਿੰਨੀ ਕਰਦੇ ਆ। ਮੈਂ ਇਕੱਲਾ ਨਹੀਂ ਆ, ਮੇਰੀ ਗੈਲ ਸਾਰੇ ਕਾਲਕਾਂ ਕੇ ਬਲਾਕ ਕੇ ਸਰਪੰਚ, ਲੰਬੜਦਾਰ, ਜ਼ਿਮੀਂਦਾਰ ਬਹੁਤ ਜ਼ਿਆਦਾ ਆਏ हुए हैं। भी आज कह दे जे कालका का इलाका भी आ जाए, पर हमें उस बात का न्यू कमेंट नहीं करते, भी हमें उछलना चाहें, कुदरत की रजा की बात करना चाहें, पर थोड़ी जी एक हरियाणा में ऐसा गांव भी है, दो चार के भी मिलते जुलते हैं। भी हम एक बात ਨੂੰ ਸੋਚਾਂ, ਜੋ ਅੰਗਰੇਜ਼ਾਂ ਦਾ ਇਤਿਹਾਸ ਹੈ ਹਮਾਰੇ ਪਾਸ, ਉਹ ਵੀ ਹੈ ਪਹਾੜਾਂ ਵਿੱਚ, ਪੰਜਾਬ का नहीं, ਪਹਾੜਾਂ का। ਹਮਾਰੇ ਬਜ਼ੁਰਗ ਪੰਜਾਬ ਵਿੱਚ ਤੇ ਪਹਾੜਾਂ में ਗਏ, ਜਿਹੜੇ ਹਮਾਰੇ ਪਹਾੜ ਹੈ, ਕੁਦਰਤ ਨੇ ਚਿੱਕ ਬਣਾਈ ਨਾ, ਥੋੜੀ ਜਿਹੀ ਰਿਕੁਐਸਟ ਕਰਾਂ ਵੀ ਚਿੱਕ ਬਣਾਈ ਔਰ ਉੱਥੇ ਆਣ ਕੇ ਜਿੱਥੇ ਅੰਗਰੇਜ਼ਾਂ ਨੇ ਕਹੇ ਪੱਥਰ ਨਹੀਂ ਹਿਲਾਣਾ, ਉੱਥੇ ਬੜੀ ਬੜੀ ਮਸ਼ੀਨਾਂ ਦਾ ਇਸਤੇਮਾਲ ਹੋ ਰਿਹਾ। ਔਰ ਫਿਰ ਉੱਥੇ ਆਣ ਕੇ ਜੇ ਕੋਈ ਬੋਲੇ, ਉਹਨੂੰ ਮਾਰਦਾ ਹੈ, ਲੱਤਾਂ ਤੋੜਦਾ ਹੈ। ਵੀ ਇਹ ਪਹਾੜ ਜਿਹੜੇ ਉੱਪਰ ਬੈਠੇ ਹੈ, ਪਹਾੜਾਂ, ਪਹਿਲਾਂ ਲੱਕੜੀ ਕੇ ਪਹਾੜ ਦਾ ਮਾਨੋ उनका वजन चाहिए। ਉੱਧਰ ਕਸੌਲੀ, ਅਰੇ ਚਾਹੇ ਕਿੱਥੇ ਅਨੰਦਪੁਰ ਸਾਹਿਬ ਨਾਲ, ਉੱਥੇ ਵਿੱਚ ਤੇ ਮਿੱਟੀ ਇੰਨੀ ਪੱਟ ਹੋ ਰਹੀ, ਸਾਰੇ ਵਰਲਡ ਨੂੰ ਖਤਰਾ ਹੋ ਸਕਾ ਹੈ।